ਦੋਵਾਂ ਫੋਰਮਾਂ ਵੱਲੋਂ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ ਅੰਦੋਲਨ ਅੱਜ ਚਾਲੀਵੇਂ ਦਿਨ ਵਿੱਚ ਦਾਖਲ ਹੋ ਗਿਆ। ਔਰ ਅੱਜ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਦਾ ਸ਼ਹੀਦੀ ਦਿਹਾੜਾ ਜਿੱਥੇ ਮਨਾਇਆ ਜਾਊ। ਸਾਰੇ ਲੋਕਾਂ ਨੂੰ, ਵੱਧ ਤੋਂ ਵੱਧ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਇੱਥੇ ਪਹੁੰਚਣ ਦੀ ਅਪੀਲ ਆ। ਪ੍ਰੈਸ ਨੂੰ ਅਪੀਲ ਆ, ਵੱਧ ਤੋਂ ਵੱਧ ਇੱਥੇ ਪਹੁੰਚਿਆ ਜਾਵੇ ਸ਼ੰਭੂ ਬਾਰਡਰ ਤੇ। ਔਰ ਜਿਵੇਂ ਤੁਸੀਂ ਕੱਲ ਦੇਖਿਆ, ਪਰਸੋਂ ਸੌਰੀ, ਵੀ ਚੌਪਾ ਬਲਾਕ ਆ ਬਿਹਾਰ ਦਾ, ਬਕਸਰ ਜ਼ਿਲ੍ਹਾ ਵਾ। ਇਹ ਦੋ ਹਜ਼ਾਰ ਉੱਨੀ ਚ ਮਾਨਯੋਗ ਪ੍ਰਧਾਨ ਮੰਤਰੀ ਨੇ ਸਤਲੁਜ ਬਿਜਲੀ ਪ੍ਰੋਜੈਕਟ ਉੱਥੇ ਕੋ ਲੱਗਣਾ ਸੀਗਾ, ਉਹਦਾ ਉਦਘਾਟਨ ਕੀਤਾ ਸੀ। ਬਾਰਾਂ ਸੌ ਤੋਂ ਵੱਧ ਕਿੱਲੇ ਜ਼ਮੀਨ ਆ ਜਿਨ੍ਹਾਂ ਦਾ ਯੋਗ ਮੁਆਵਜ਼ਾ ਨਹੀਂ ਦਿੱਤਾ, ਲੋਕਾਂ ਨੂੰ ਨਾ ਪੁੱਛਿਆ ਗਿਆ, ਨਾ ਰਾਏ ਲਈ ਗਈ। ਔਰ ਹੁਣ ਨਿਤੀਸ਼ ਸਰਕਾਰ ਤੇ ਮੋਦੀ ਸਰਕਾਰ ਰਲ ਕੇ ਜਿੱਦਾਂ ਲੋਕਾਂ ਤੇ ਕੱਲ ਡਾਂਗ ਫੇਰੀ ਆ, ਕੱਲ ਵੀ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪੰਜਾਹ ਤੋਂ ਵੱਧ ਕਿਸਾਨ ਗ੍ਰਿਫਤਾਰ ਕੀਤੇ ਗਏ। ਜਿਵੇਂ ਮਾਵਾਂ ਭੈਣਾਂ ਨੂੰ ਛੱਲੀਆਂ ਵਾਂਗ ਭੁੰਨਿਆ ਵਾ, ਇਹ ਵੀ ਦੇਦਾ ਵਾ। ਔਰ ਕੋਠੇ ਤੇ ਚੜ੍ਹ ਕੇ ਬਾਈ, ਕੋਠੇ ਤੇ ਚੜ੍ਹ ਕੇ ਜਨਾਨੀਆਂ ਕੁੱਟੀਆਂ, ਜਿਹੜੀਆਂ ਉੱਤੋਂ ਮਤਲਬ ਲੋਕਾਂ ਨੂੰ ਉਤਸ਼ਾਹਿਤ ਕਰ ਰਹੀਆਂ ਸੀ ਵੀ ਤੁਸੀਂ ਸਾਡੇ ਤੇ ਕਿਉਂ ਡਾਂਗ ਫੇਰ ਰਹੇ ਹੋ, ਕਿਉਂ ਸਾਡੀਆਂ ਜ਼ਮੀਨਾਂ ਧੱਕੇ ਨਾਲ ਰਿਕਵਾਇਰ ਕਰ ਰਹੇ ਹੋ। ਔਰ ਇਹ ਇਹ ਦੇਖੋ, ਇਹੀ ਸਾਰਾ ਕੁਝ ਇੱਥੇ ਹੋ ਰਿਹਾ। ਔਰ ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਸੀਗਾ, ਜਿਹਦੇ ਵਿੱਚ ਇਹ ਪ੍ਰੋਵੀਜ਼ਨਾਂ ਸੀਗੀਆਂ ਵੀ ਤੁਸੀਂ ਅੱਸੀ ਪਰਸੈਂਟ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਨਹੀਂ ਖੋਹ ਸਕਦੇ, ਇਹ ਮੋਦੀ ਜੀ ਨੇ ਚੇਂਜ ਕਰਤਾ ਸੀ ਔਰ ਜ਼ਿਆਦਾਤਰ ਸੂਬਿਆਂ 'ਚ ਲਾਗੂ ਕਰਤਾ ਵੀ ਕਿਸਾਨਾਂ ਦੀ ਸਹਿਮਤੀ ਲੈਣੀ ਨਹੀਂ। ਉਹਦੀ ਲੜਾਈ ਵੀ ਇਹਦੇ ਵਿੱਚ ਹੈ। ਇੱਕ ਤਾਂ ਸਾਰੇ ਦੇਸ਼ ਵਿੱਚ ਇਹ ਕਿਸੇ ਕਿਸੇ ਢੰਗ ਨਾਲ ਜ਼ਮੀਨਾਂ ਖੋਹ ਰਹੇ ਆ ਇੱਕ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਰਾਹੀਂ। ਇਹ ਜ਼ੁਲਮ ਪੰਜਾਬ 'ਚ ਵੀ ਹੋਣਗੇ, ਜਿਹੜੇ ਅਕਾਲੀ ਦਲ ਨੂੰ ਲੱਗਦਾ ਵੀ ਅਸੀਂ ਭਾਜਪਾ ਨਾਲ ਗੱਠਜੋੜ ਕਰ ਲਈਏ। ਤੋ ਇਸ ਕਰਕੇ ਭਰਾਓ, ਇਹਦੀ ਦੋਵਾਂ ਫੋਰਮਾਂ ਵੱਲੋਂ ਸਖਤ ਨਿੰਦਿਆ ਕਰਦੇ ਆ ਜੋ ਕੁਝ ਬਿਹਾਰ 'ਚ ਹੋਇਆ। ਔਰ ਇਹਦੇ ਬਾਰੇ ਗਾਂਹ ਕੀ ਕਰਨਾ, ਜਿੱਡਾ ਜ਼ੁਲਮ ਹੋਇਆ, ਇਹ ਦੋਵੇਂ ਫੋਰਮ ਵਿਚਾਰ ਕਰਨਗੇ। ਜੇਕਰ ਬਿਜਲੀ, ਪਾਣੀ ਤੇ ਜਿਹੜੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਆ ਬਾਰਡਰਾਂ ਤੇ, ਉਹਨਾਂ ਨੇ ਨਾ ਪੂਰੀ ਕੀਤੀ, ਤਾਂ ਆਉਣ ਵਾਲੇ ਸਮੇਂ 'ਚ ਇਹ 'ਚ ਵੀ ਫੋਰਮ ਕੋਈ ਤਿੱਖਾ ਐਲਾਨ ਕਰੂਗਾ। ਧੰਨਵਾਦ।